ਡਾਇਨਾਸੌਰ ਜਿਹੜੇ ਆ ਉਹ ਅਲੋਪ ਹੋ ਗਏ ਪੰਜਾਬ ਦੇ ਵਿੱਚ ਜਾਂ ਦੁਨੀਆ ਦੇ ਵਿੱਚੋਂ ਕਿਤੇ ਨਹੀਂ ਹੈਗੇ, ਤਾਂ ਉਵੇਂ ਹੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਅਲੋਪ ਹੋਵੇਗੀ ਤੇ ਉਹ ਕਦੇ ਵਾਪਸ ਨਹੀਂ ਆਣਗੇ।
ਹੂੰ ਜੀ।
ਅਕਾਲੀ ਦਲ ਦੀ ਲੀਡਰਸ਼ਿਪ ਨੂੰ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਡਾਇਨਾਸੌਰ ਉਹਨਾਂ ਨੂੰ ਕਿਹਾ ਸੀਗਾ। ਉਹਨਾਂ ਨੇ ਦਾ ਮਤਲਬ ਇਹ ਸੀਗਾ ਕਿ ਅਕਾਲੀ ਦਲ ਪੰਜਾਬ ਦੇ ਵਿੱਚੋਂ ਹੁਣ ਅਲੋਪ ਹੋ ਚੁੱਕੀ ਸਿਆਸਤ ਸ਼ਕਤੀ ਬਣ ਕੇ ਰਹਿ ਗਏ ਨੇ।
ਸ਼੍ਰੋਮਣੀ ਅਕਾਲੀ ਦਲ ਇਸ ਮਿਹਣਿਆਂ ਨੂੰ ਲੈ ਕੇ ਲਗਾਤਾਰ ਕਾਫੀ ਕੁਝ ਬਰਦਾਸ਼ਤ ਕਰਦਾ ਹੋਇਆ ਨਜ਼ਰ ਆ ਰਿਹਾ ਸੀ। ਸੋ ਦੋ ਹਜ਼ਾਰ ਬਾਈ ਦੀ ਗੱਲ ਕੀਤੀ ਹੈ, ਦੋ ਹਜ਼ਾਰ ਚੌਵੀ ਦੀ ਗੱਲ ਲਾ ਲਓ, ਜੋ ਐਮਪੀ ਦੇ ਇਲੈਕਸ਼ਨ ਸੀਗੇ ਤਾਂ ਇੱਕੋ ਸੀਟ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੀ ਸੀ, ਉਹ ਵੀ ਬਠਿੰਡੇ ਦੇ ਉੱਤੇ।
ਜੀ
ਚੋਣਾਂ ਹੋਈਆਂ ਤਰਨਤਾਰਨ ਦੀਆਂ, ਇੱਕ ਆਸ ਛੋਟੀ ਜਿਹੀ ਸ਼੍ਰੋਮਣੀ ਅਕਾਲੀ ਦਲ ਦੀ ਜਾਗੀ, ਤਾਂ ਫਿਰ ਸੰਗਲ ਗਲ 'ਚ ਪਾਇਆ ਹੋਇਆ ਜੀ ਡਾਇਨਾਸੌਰ ਦੇ ਸੁਖਬੀਰ ਬਾਦਲ ਆਪ ਆ ਰਹੇ ਨੇ, ਤਾਂ ਨਾਲ ਡਾਇਨਾਸੌਰ ਆ ਰਿਹਾ ਜੀ, ਤੇ ਕਿਹਾ ਗਿਆ ਵੀ ਲੈ ਹੁਣ ਪੰਜਾਬ ਦੇ ਵਿੱਚ ਡਾਇਨਾਸੌਰ ਵੀ ਆਉਣਗੇ ਤਾਂ ਸੁਖਬੀਰ ਬਾਦਲ ਵੀ ਆਉਣਗੇ।
ਹੂੰ ਬਿਲਕੁਲ ਹੂੰ ਬਿਲਕੁਲ ਉਹ ਤਸਵੀਰਾਂ ਨਾਲ ਬਿਲਕੁਲ। ਬਿੱਟੂ ਜੀ, ਮੈਂ ਗੱਲ ਕਰਾਂ ਤੇ ਫਿਰ ਵਾਪਸ ਕਦੋਂ ਆਏ ਡਾਇਨਾਸੌਰ? ਜਿਵੇਂ ਭਗਵੰਤ ਮਾਨ ਹੁਣ
ਤਰਨਤਾਰਨ ਚੋਣਾਂ 'ਚ
ਪ੍ਰਕਾਸ਼ ਸਿੰਘ ਬਾਦਲ ਨੇ ਜੋ ਰਾਜਨੀਤੀ ਕਰ ਲਈ ਹੈ ਨਾ ਪੰਜਾਬ ਦੇ ਵਿੱਚ ਬਿੱਟੂ, ਉਹ ਕੋਈ ਨਹੀਂ ਕਰ ਸਕਿਆ, ਨਾ ਹੀ ਹੁਣ ਕੋਈ ਕਰ ਸਕਦਾ।
ਜੀ
ਪੰਜਾਬ ਦੇ ਵਿੱਚ ਅਜਿਹਾ ਸਿਆਸਤਦਾਨ ਜਿਹੜਾ ਨਾ ਉਹ ਨਹੀਂ ਆਇਆ ਹੁਣ ਤੱਕ। ਜੇ ਡਾਇਨਾਸੌਰ ਦੇ ਗੱਲ ਕਰ ਲਈਏ ਇਸ ਬਿਆਨ ਦੀ, ਤਾਂ ਹਮੇਸ਼ਾ ਦੇਖੋ ਲੋਕ ਤੰਜ ਕੱਸਦੇ ਨਜ਼ਰ ਆਉਂਦੇ ਨੇ, ਵਿਰੋਧੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਵੀ ਜਿਹੜਾ ਕਲਾਕਾਰ ਉਹ ਮੁੱਖ ਮੰਤਰੀ ਬਣਿਆ ਤੇ ਉਹਨਾਂ ਨੇ ਟਿੱਪਣੀਆਂ ਫਿਰ ਇਹੋ ਜਿਹੀਆਂ ਹੀ ਕਰਨੀਆਂ ਨੇ।
ਜੀ। D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਪੰਜਾਬ ਦੀ ਸਿਆਸਤ ਦੇ ਵਿੱਚ ਡਾਇਨਾਸੌਰ ਕਾਫੀ ਚਰਚਾ ਦੇ ਵਿੱਚ ਨੇ। ਤੁਸੀਂ ਆਪਣੇ ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ ਡਾਇਨਾਸੌਰ ਦੇਖੇ ਹੋਣੇ, ਜੋ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਜਦੋਂ ਪ੍ਰੈਸ ਕਾਨਫਰੰਸ ਕਰਦੇ ਨੇ ਤਾਂ ਡਾਇਨਾਸੌਰ ਦਾ ਜ਼ਿਕਰ ਜ਼ਰੂਰ ਕਰਦੇ ਨੇ। ਤਾਂ ਇਸੇ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਗੱਲਬਾਤ ਕਰਾਂਗੇ, ਡਾਇਨਾਸੌਰ ਦਾ ਜ਼ਿਕਰ ਕਦੋਂ ਤੋਂ ਹੋਣ ਲੱਗਿਆ, ਇਹ ਕਿਵੇਂ ਪੰਜਾਬ ਦੀ ਸਿਆਸਤ ਦੇ ਵਿੱਚ ਆਏ, ਤਾਂ ਇਹਨਾਂ ਦੇ ਪਿੱਛੇ ਕੀ ਮਾਇਨੇ ਨੇ ਤੇ ਕਿਉਂ ਜ਼ਿਕਰ ਹੁੰਦਾ। ਸਿਮੀ ਧਾਲੀਵਾਲ ਮੇਰੇ ਸਹਿਯੋਗੀ ਮੇਰੇ ਨਾਲ ਮੌਜੂਦ ਨੇ ਤੇ ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਮੈਡਮ ਜੀ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਬਿੱਟੂ ਜੀ, ਧੰਨਵਾਦ ਤੁਹਾਡਾ।
ਜੀ
ਜੇ ਪੰਜਾਬ ਦੀ ਸਿਆਸਤ ਦੀ ਗੱਲ ਛੇੜ ਹੀ ਲਈ ਆ ਤੇ ਡਾਇਨਾਸੌਰਾਂ ਦੀ ਗੱਲ ਤੁਸੀਂ ਛੇੜ ਹੀ ਲਈ ਆ ਬਿੱਟੂ ਜੀ, ਫਿਰ ਗੱਲ ਇਹ ਵੀ ਬਣਦੀ ਹੈ ਕਿ ਜਿਹੜੇ ਮੀਮਸ ਆ, ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਲੋਕ ਉਸ ਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਪੇਸ਼ ਕਰ ਰਹੇ ਨੇ, ਜਿਸ ਦੇ ਨਾਲ ਰਾਜਨੀਤਿਕ ਚਲੋ ਇੱਕ ਪਾਸੇ ਆ, ਪਰ ਲੋਕਾਂ ਨੂੰ ਇੱਕ ਮੌਕਾ ਮਿਲ ਗਿਆ।
ਹੂੰ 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 ਜੀ
ਭਗਵੰਤ ਮਾਨ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਜਦੋਂ ਪ੍ਰਚਾਰ ਕਰ ਰਹੇ ਸੀਗੇ ਉਦੋਂ ਉਹਨਾਂ ਨੇ ਜ਼ਿਕਰ ਕੀਤਾ ਸੀਗਾ, ਕਹਿੰਦੇ ਵੀ ਜਿਵੇਂ ਡਾਇਨਾਸੌਰ ਜਿਹੜੇ ਆ ਉਹ ਅਲੋਪ ਹੋ ਗਏ ਪੰਜਾਬ ਦੇ ਵਿੱਚ ਜਾਂ ਦੁਨੀਆ ਦੇ ਵਿੱਚੋਂ ਕਿਤੇ ਨਹੀਂ ਹੈਗੇ, ਤਾਂ ਉਵੇਂ ਹੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਅਲੋਪ ਹੋਵੇਗੀ ਤੇ ਉਹ ਕਦੇ ਵਾਪਸ ਨਹੀਂ ਆਣਗੇ।
ਹੂੰ ਜੀ ਹੂੰ ਜੀ
ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀਗਾ ਕਿ ਇੱਕ ਤਾਂ ਬਿਆਨ ਜਿਹੜਾ ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਦਿੱਤਾ ਸੀਗਾ ਜਦੋਂ ਪ੍ਰਚਾਰ ਕਰ ਰਹੇ ਸੀਗੇ, ਉਸ ਤੋਂ ਬਾਅਦ ਇਹ ਉਦੋਂ ਦੀ ਗੱਲ ਕਹੀ ਹੋਈ ਹੁਣ ਤੱਕ ਚਰਚਾ ਦਾ ਵਿਸ਼ਾ ਬਣੀ ਹੋਈ ਆ, ਹੁਣ ਤੱਕ ਸਿਆਸਤ ਜਿਹੜੀ ਇਸ ਦੇ ਵਿੱਚ ਹੈਗੀ ਆ।
ਜੀ
ਅਕਾਲੀ ਦਲ ਦੀ ਲੀਡਰਸ਼ਿਪ ਨੂੰ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਡਾਇਨਾਸੌਰ ਉਹਨਾਂ ਨੂੰ ਕਿਹਾ ਸੀਗਾ। ਉਹਨਾਂ ਨੇ ਦਾ ਮਤਲਬ ਇਹ ਸੀਗਾ ਕਿ ਅਕਾਲੀ ਦਲ ਪੰਜਾਬ ਦੇ ਵਿੱਚੋਂ ਹੁਣ ਆਲੋਪ ਹੋ ਚੁੱਕੀ ਸਿਆਸਤ ਸ਼ਕਤੀ ਬਣ ਕੇ ਰਹਿ ਗਏ ਨੇ।
ਜੀ
ਬਿਲਕੁਲ। ਜੇ ਦੂਜੀ ਗੱਲ ਕਰ ਲਈ ਜਾਵੇ, ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਅਕਾਲੀਆਂ ਨੂੰ ਸਿਰਫ ਤਿੰਨ ਸੀਟਾਂ ਜਿਹੜੀਆਂ ਮਿਲੀਆਂ ਸੀਗੀਆਂ, ਮਾਲਵਾ, ਦੁਆਬਾ ਤੇ ਮਾਝਾ ਖੇਤਰ ਦੇ ਵਿੱਚੋਂ ਇੱਕ ਇੱਕ। ਤਦ ਤੋਂ ਹੀ ਅਕਾਲੀ ਆਪਣਾ ਗੁਆਚਿਆ ਰਾਜਨੀਤਿਕ ਆਧਾਰ ਮੁੜ ਪ੍ਰਾਪਤ ਕਰਨ ਲਈ ਸੰਘਰਸ਼ ਕਰ ਰਹੇ ਸੀਗੇ।
ਜੀ। ਸੋ ਸਿਮੀ, ਗੱਲਬਾਤ ਐ ਸੀ ਵੀ ਸ਼੍ਰੋਮਣੀ ਅਕਾਲੀ ਦਲ ਇਸ ਮਿਹਣਿਆਂ ਨੂੰ ਲੈ ਕੇ ਲਗਾਤਾਰ ਕਾਫੀ ਕੁਝ ਬਰਦਾਸ਼ਤ ਕਰਦਾ ਹੋਇਆ ਨਜ਼ਰ ਆ ਰਿਹਾ ਸੀ।
ਜੀ
ਸੋ ਦੋ ਹਜ਼ਾਰ ਬਾਈ ਦੀ ਗੱਲ ਕੀਤੀ ਹੈ, ਦੋ ਹਜ਼ਾਰ ਚੌਵੀ ਦੀ ਗੱਲ ਲਾ ਲਓ, ਜੋ ਐਮਪੀ ਦੇ ਇਲੈਕਸ਼ਨ ਸੀਗੇ ਤਾਂ ਇੱਕੋ ਸੀਟ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੀ ਸੀ, ਉਹ ਵੀ ਬਠਿੰਡੇ ਦੇ ਉੱਤੋਂ।
ਜੀ ਜੀ ਬਿਲਕੁਲ।
ਤਾਂ ਉਦੋਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਾਫੀ ਤੰਜ ਕਸੇ ਗਏ ਸੀ, ਪਰ ਅਕਾਲੀ ਦਲ ਕਿਤੇ ਨਾ ਕਿਤੇ ਸਰਵਾਈਵ ਕਰ ਰਿਹਾ ਸੀ ਵੀ ਅਸੀਂ ਕਦੋਂ ਜਵਾਬ ਦਈਏ, ਕਦੋਂ ਜਵਾਬ ਦਈਏ।
ਹੂੰ ਬਿਲਕੁਲ।
ਹਾਲਾਂਕਿ ਕਿਤੇ ਨਾ ਕਿਤੇ ਜਦੋਂ ਚੋਣਾਂ ਹੋਈਆਂ ਤਰਨਤਾਰਨ ਦੀਆਂ, ਇੱਕ ਆਸ ਛੋਟੀ ਜਿਹੀ ਸ਼੍ਰੋਮਣੀ ਅਕਾਲੀ ਦਲ ਦੀ ਜਾਗੀ, ਤਾਂ ਫਿਰ ਸੰਗਲ ਗਲ 'ਚ ਪਾਇਆ ਹੋਇਆ ਜੀ ਡਾਇਨਾਸੌਰ ਦੇ ਸੁਖਬੀਰ ਬਾਦਲ ਆਪ ਆ ਰਹੇ ਨੇ, ਤਾਂ ਨਾਲ ਡਾਇਨਾਸੌਰ ਆ ਰਿਹਾ ਜੀ, ਤੇ ਕਿਹਾ ਗਿਆ ਵੀ ਲੈ ਹੁਣ ਪੰਜਾਬ ਦੇ ਵਿੱਚ ਡਾਇਨਾਸੌਰ ਵੀ ਆਉਣਗੇ ਤਾਂ ਸੁਖਬੀਰ ਬਾਦਲ ਵੀ ਆਉਣਗੇ ਜੀ।
ਹੂੰ ਬਿਲਕੁਲ। ਹੂੰ ਬਿਲਕੁਲ, ਉਹ ਤਸਵੀਰਾਂ ਨਾਲ ਬਿਲਕੁਲ ਉਹ ਤਸਵੀਰਾਂ ਨਾਲ ਦੀ ਨਾਲ ਆਪਾਂ ਸਕਰੀਨ ਤੇ ਜ਼ਰੂਰ ਦਿਖਾਉਂਦੇ ਰਹਾਂਗੇ ਦਰਸ਼ਕਾਂ ਨੂੰ, ਤਾਂ ਕਿ ਜਿਹੜੀ ਚੀਜ਼ਾਂ ਜਿਹੜੀ ਚੀਜ਼ਾਂ ਆਪਾਂ ਡਿਸਕਸ ਕਰ ਰਹੇ ਹਾਂ, ਤਾਂ ਕਿ ਉਹਨਾਂ ਦਿਲ ਦੇ ਵਿੱਚ ਵੀ ਕੋਈ ਉਹ ਨਾ ਰਹੇ ਵੀ ਉਹ ਨਾਲ ਨਾਲ ਚੱਲਦਾ ਰਹੇ, ਉਹ ਸਕਰੀਨ ਤੇ ਵੀ ਚੱਲਦੀਆਂ ਰਹਿਣਗੀਆਂ, ਅਸੀਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਹਾਂਗੇ।
ਹੂੰ ਜੀ
ਤੇ ਦੋ ਹਜ਼ਾਰ ਫਿਰ ਵਾਪਸ ਬਿੱਟੂ ਜੀ ਮੈਂ ਗੱਲ ਕਰਾਂ ਤੇ ਫਿਰ ਵਾਪਸ ਕਦੋਂ ਆਏ ਡਾਇਨਾਸੌਰ?
ਹੂੰ ਤਰਨਤਾਰਨ ਚੋਣਾਂ 'ਚ
ਜਿਵੇਂ ਭਗਵੰਤ ਮਾਨ ਹੁਣ <laughs> ਜੀ ਹੂੰ ਕਿਉਂਕਿ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਹੁਣ ਆਪਾਂ ਜਦੋਂ ਵੀ ਇਸ ਗੱਲ ਨੂੰ ਲੈ ਕੇ ਬਿਆਨ ਦੀ ਚਰਚਾ ਕਰਦੇ ਹਾਂ, ਖਾਸ ਕਰਕੇ ਮੈਂ ਕੱਲ ਵੀ ਇਹ ਡਿਬੇਟ ਦੇ ਵਿੱਚ ਵੀ ਉਹਨਾਂ ਤੋਂ ਸਵਾਲ ਕੀਤਾ ਸੀਗਾ ਇਹ ਵੀ ਭਾਈ ਕਿਹਾ ਸੀਗਾ ਵੀ ਡਾਇਨਾਸੌਰ ਵੀ ਨਹੀਂ ਮੁੜ ਕੇ ਆ ਸਕਦੇ, ਅਕਾਲੀ ਦਲ ਵੀ ਨਹੀਂ ਮੁੜ ਕੇ ਆ ਸਕਦੀ, ਪਰ ਅਕਾਲੀ ਦਲ ਆਪਣਾ ਜ਼ੋਹਰ ਦਿਖਾ ਰਹੀ ਆ, ਉਹ ਸਰਗਰਮ ਵੀ ਨਜ਼ਰ ਆ ਰਹੀ ਹੈ ਤੇ ਚੋਣਾਂ ਦੇ ਵਿੱਚ ਲੋਕ ਉਹਨਾਂ ਨੂੰ ਮੁੜ ਤੋਂ ਕਹਿ ਸਕਦੇ ਆ ਕਿ ਮੁੜ ਤੋਂ ਲੋਕ ਖੇਤਰੀ ਪਾਰਟੀ ਦੇ ਵੱਲ ਝੁਕ ਰਹੇ ਨੇ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਬਿੱਟੂ ਜੀ।
ਤਰਨਤਾਰਨ ਚੋਣਾਂ 'ਚ ਵਾਪਸੀ ਹੋਈ ਫਿਰ ਡਾਇਨਾਸੌਰ ਦੀ ਤਾਂ। ਹੂੰ ਜੀ ਜੀ ਹੂੰ ਜੀ। ਪਰ ਸਿਮੀ, ਸੁਖਬੀਰ ਬਾਦਲ ਨੇ ਮਿਹਨਤ ਬਹੁਤ ਕੀਤੀ ਹੈ। ਜਦੋਂ ਹੜ੍ਹ ਪੰਜਾਬ ਦੇ ਵਿੱਚ ਆਏ, ਸੁਖਬੀਰ ਬਾਦਲ ਆਪ ਲਗਾਤਾਰ ਪਿੰਡਾਂ ਦੇ ਵਿੱਚ ਫਿਰਦੇ ਹੋਏ ਨਜ਼ਰ ਆਏ, ਪੈਸੇ ਵੰਡੇ ਗਏ ਸੁਖਬੀਰ ਸਿੰਘ ਬਾਦਲ ਵੱਲੋਂ, ਲੋਕਾਂ ਦੀ ਡੀਜ਼ਲ ਨੂੰ ਲੈ ਕੇ, ਜਾਲ ਨੂੰ ਲੈ ਕੇ ਮਦਦ ਕੀਤੀ ਗਈ।
ਬਿਲਕੁਲ। ਹੂੰ
ਕਿਤੇ ਨਾ ਕਿਤੇ ਸੁਖਬੀਰ ਬਾਦਲ ਦੀ ਪੂਰੀ ਵਾਹ ਲੱਗੀ ਹੋਈ ਸੀ ਅਸੀਂ ਕਿਵੇਂ ਮਜ਼ਬੂਤ ਕੀਤੀ ਹੈ, ਜਾਂ ਤਾਂ ਨਾਲ ਦੀ ਲੀਡਰਸ਼ਿਪ ਇੰਨੀ ਸੁਚੱਜ ਹੋ ਗਈ ਵੀ ਸੁਖਬੀਰ ਨੂੰ ਸਮਝਾਉਣ ਤੇ ਲੱਗ ਗਈ ਵੀ ਆਪਾਂ ਲੋਕਾਂ ਦੇ ਵਿੱਚ ਵਿਚਰਾਂਗੇ ਤਾਂ ਅਸੀਂ ਮੁੜ ਮਜ਼ਬੂਤ ਹੋ ਸਕਦੇ ਹਾਂ।
ਹੂੰ ਜੀ ਮੁੜ ਮਜ਼ਬੂਤ ਹੋਵਾਂਗੇ। ਬਿਲਕੁਲ। ਦੇਖੋ ਬਿੱਟੂ, ਇਹ ਗੱਲ ਨਹੀਂ ਹੈਗੀ ਕਿ ਵੀ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਕਦੇ ਵਿਚਰਿਆ ਨਹੀਂ ਹੈਗਾ ਲੋਕਾਂ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਆਇਆ ਨਹੀਂ।
ਹੂੰ
ਇਹ ਪ੍ਰਕਾਸ਼ ਸਿੰਘ ਬਾਦਲ ਤੋਂ ਹੀ ਛਿੜੀ ਹੋਈ ਰੀਤ ਆ।
ਜੀ
ਪ੍ਰਕਾਸ਼ ਸਿੰਘ ਬਾਦਲ ਵੀ ਲੋਕਾਂ ਦੇ ਵਿੱਚ ਆਉਂਦੇ ਸੀ, ਗੱਲਬਾਤ ਕਰਦੇ ਸੀ, ਇਸੇ ਕਰਕੇ ਉਹ ਲੋਕਾਂ ਦੇ ਚਹੇਤੇ ਸੀਗੇ।
ਜੀ
ਅੱਜ ਜਿਹੜੇ ਸਾਡੇ ਬਜ਼ੁਰਗ ਨੇ, ਚਾਹੇ ਉਹ ਕਾਂਗਰਸ ਦੇ ਵਿੱਚ ਹੀ ਕਿਉਂ ਨਾ ਹੋਣ ਜਾਂ ਭਾਜਪਾ ਵੱਲ ਕਿਉਂ ਨਾ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਕਨਵਰਟ ਹੀ ਕਿਉਂ ਨਾ ਹੋ ਗਏ ਹੋਣ, ਪਰ ਉਹ ਅੱਜ ਵੀ ਇਹ ਗੱਲ ਕਰਦੇ ਨੇ ਕਿ ਵੀ ਪ੍ਰਕਾਸ਼ ਸਿੰਘ ਬਾਦਲ ਨੇ ਜੋ ਰਾਜਨੀਤੀ ਕਰ ਲਈ ਹੈ ਨਾ ਪੰਜਾਬ ਦੇ ਵਿੱਚ ਬਿੱਟੂ, ਉਹ ਕੋਈ ਨਹੀਂ ਕਰ ਸਕਿਆ, ਨਾ ਹੀ ਹੁਣ ਕੋਈ ਕਰ ਸਕਦਾ।
ਜੀ ਜੀ
ਪੰਜਾਬ ਦੇ ਵਿੱਚ ਅਜਿਹਾ ਸਿਆਸਤਦਾਨ ਜਿਹੜਾ ਨਾ ਉਹ ਨਹੀਂ ਆਇਆ ਹੁਣ ਤੱਕ। ਤੇ ਜੇ ਡਾਇਨਾਸੌਰ ਦੇ ਗੱਲ ਕਰ ਲਈਏ ਇਸ ਬਿਆਨ ਦੀ ਤਾਂ ਹਮੇਸ਼ਾ ਦੇਖੋ ਲੋਕ ਤੰਜ ਕੱਸਦੇ ਨਜ਼ਰ ਆਉਂਦੇ ਨੇ, ਵਿਰੋਧੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਵੀ ਜਿਹੜਾ ਕਲਾਕਾਰ ਉਹ ਮੁੱਖ ਮੰਤਰੀ ਬਣਿਆ ਤੇ ਉਹਨਾਂ ਨੇ ਟਿੱਪਣੀਆਂ ਫਿਰ ਇਹੋ ਜਿਹੀਆਂ ਹੀ ਕਰਨੀਆਂ ਨੇ, ਤੇ ਫਿਰ ਇਸ ਕਰਕੇ ਉਹਨਾਂ ਤੇ ਸਵਾਲ ਵੀ ਜਿਹੜੇ ਇਸ ਨੂੰ ਲੈ ਕੇ ਚੁੱਕੇ ਜਾਂਦੇ ਨੇ।
ਜੀ ਜੀ ਸੋ ਅਸੀਂ ਵੀ ਗੱਲਬਾਤ ਕਰਾਂਗੇ ਤਰਨ ਤਾਰਨ ਦੇ ਵਿੱਚ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਜਿੱਤ ਹਾਸਲ ਹੋਈ ਸੀ ਇੱਥੇ ਵਿਧਾਇਕ ਦੀ ਸੀਟ ਨੂੰ ਲੈ ਕੇ, ਤਾਂ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਰਿਹਾ ਸੀ।
ਬਿਲਕੁਲ। ਹੂੰ
ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਮੁੜ ਇੱਕ ਤੰਜ ਕੱਸਿਆ ਗਿਆ ਸੀ, ਮਜ਼ਾਕ ਉਡਾਇਆ ਗਿਆ ਸੀ। ਉਹਨਾਂ ਕਿਹਾ ਕਿ ਸੰਗਲ ਪਾ ਕੇ ਜਿੱਦਾਂ ਕਿ ਉਹ ਦਿਖਾਈ ਦੇ ਰਹੇ ਨੇ ਵੀ ਆ ਰਹੇ ਨੇ, ਪਰ ਇਹ ਅਕਾਲੀ ਦਲ ਸਮਝ ਰਹੇ ਵੀ ਡਾਇਨਾਸੌਰ ਅਲੋਪ ਹੋ ਚੁੱਕੇ ਨੇ। ਉਹ ਬਿਆਨ ਆਪਾਂ ਦਰਸ਼ਕਾਂ ਨੂੰ ਸੁਣਾਵਾਂਗੇ।
ਹੂੰ ਜੀ ਬਿਲਕੁਲ।
ਜੇ ਤਰਨ ਤਾਰਨ ਤੋਂ ਲੋਕਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਲੋਕ ਗਦਾਰ ਨਿਕਲੇ। ਲੋਕਾਂ ਦੇ ਫਤਵੇ ਦਾ ਇਹ ਨਿਰਾਦਰ ਕਰਦੇ ਨੇ। ਆ ਜਿਹੜਾ ਕੱਲ ਨੂੰ ਵੋਟਾਂ ਪਾਉਣਗੇ ਲੋਕ, ਸਤਾਰਾਂ ਨੂੰ ਰਿਜ਼ਲਟ ਆਜੂ, ਉਹਦਾ ਫਤਵੇ ਦਾ ਨਹੀਂ ਇਹਨਾਂ ਨੇ ਮੰਨਣਾ ਵੀ ਲੋਕਾਂ ਦਾ ਫਤਵਾ ਸਿਰ ਮੱਥੇ, ਅਸੀਂ ਕਮਜ਼ੋਰੀਆਂ ਆਪਦੀਆਂ ਜਾਂ ਕਿੱਥੇ ਕਮੀ ਰਹਿ ਗਈ ਉਹਦੀ ਸਮੀਖਿਆ ਕਰਾਂਗੇ। ਨਾ, ਇਹ ਕਹਿਣਗੇ ਨਾ ਨਾ ਜੀ ਇਹਦਾ ਧੱਕੇ ਨਾਲ ਜਿੱਤੇ ਨੇ, ਧੱਕੇ ਨਾਲ ਜਿੱਤੇ ਨੇ। ਐ ਹੁਣ ਜਾ ਕੇ ਘਰਾਂ ਧੱਕੇ ਨਾਲ ਵੋਟਾਂ ਪਾ ਲਾਂਗੇ। ਅਕਾਲੀ ਦਲ ਨੂੰ ਚਾਰੇ, ਜਦੋਂ ਬਾਈ ਇਲੈਕਸ਼ਨ ਹੋਈਆਂ ਸੀ, ਅਕਾਲੀ ਦਲ ਨੂੰ ਚਾਰੇ ਬਾਈ ਇਲੈਕਸ਼ਨਾਂ ਤੋਂ ਬੰਦਾ ਨਹੀਂ ਲੱਭਿਆ, ਉਹ ਇਲੈਕਸ਼ਨ ਨਹੀਂ ਲੜੇ ਸੀਗੇ। ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਹੋਰ ਇੱਕ ਮਿਲਲ ਬਰਨਾਲਾ, ਚਾਰਾਂ ਤੋਂ ਅਕਾਲੀ ਦਲ ਲੜਿਆ ਨਹੀਂ। ਤਰਨ ਤਾਰਨ ਤੋਂ ਦੋ ਤਿੰਨ ਰਾਉਂਡ ਲੀਡ ਆ ਗਈ, ਕਹਿੰਦੇ ਆ ਗਏ ਆ ਗਏ ਆ ਗਏ। ਦੋ ਤਿੰਨ ਰਾਉਂਡ ਦੀ ਲੀਡ ਨੂੰ ਕਹਿੰਦੇ ਆ ਗਏ, ਅਕਾਲੀ ਦਲ ਆ ਗਿਆ ਵਾਪਸ, ਡਾਇਨਾਸੌਰ ਦੇ ਸੰਗਲ ਪਾਈ ਫਿਰਦੇ ਆ, ਕਹਿੰਦੇ ਆ ਗਏ ਬਸ, ਨਾਲੇ ਇਹ ਵੀ ਸਾਂਗ ਡਾਇਨਾਸੌਰ ਵੀ ਆ ਗਿਆ। ਯਾਰ ਤਰਸ ਵੀ ਆਉਂਦਾ ਮੈਨੂੰ ਵਿਚਾਰਿਆਂ ਤੇ, ਕੀ ਕਰਾਂ ਮੈਂ ਇਹਨਾਂ ਦਾ। ਇਹਨਾਂ ਨੇ ਲੋਕਾਂ ਨਾਲ ਧੋਖੇ ਹੀ ਇੰਨੇ ਕੀਤੇ ਨੇ ਜੀ, ਇਹਨਾਂ ਨੇ ਲੋਕਾਂ ਦਾ ਦਿਲ ਹੀ ਇੰਨਾ ਤੋੜਿਆ ਜੀ। ਬੜਾ ਚਿਰ ਇਹਨਾਂ ਨੇ ਰਾਜ ਕੀਤਾ, ਬੜਾ ਚਿਰ ਰਾਜ ਕੀਤਾ। ਇਹਨਾਂ ਨੂੰ ਐਂ ਲੱਗਦਾ ਸੀ ਪੰਜ ਸਾਲ ਤੇਰੇ, ਪੰਜ ਸਾਲ ਮੇਰੇ, ਹੋਰ ਕੋਈ ਆਉਣਾ। ਹੁਣ ਜਦੋਂ ਆ ਗਏ ਆਮ ਘਰਾਂ ਦੇ ਧੀਆਂ ਪੁੱਤ, ਹੁਣ ਕਹਿੰਦੇ ਨਾ ਜੀ ਉਹਦਾ ਬਸ ਖੇਤਰੀ ਪਾਰਟੀ ਆਊਗੀ। ਕੱਲ ਮੈਨੂੰ ਕਿਸੇ ਦਾ ਫੋਨ ਆਇਆ, ਕਹਿੰਦਾ ਬਾਈ ਮੈਂ ਕਿਵੇਂ ਤੁਹਾਡੇ ਇੱਧਰ ਹਾਲ ਅਕਾਲੀ ਦਲ ਦਾ ਮਾਲਵੇ ਚੋਂ? ਕਹਿੰਦਾ ਅਕਾਲੀ ਦਲ ਨੂੰ ਤਾਂ ਇੱਧਰ ਲੋਕ ਨੋਕੀਆ ਦੇ ਫੋਨ ਵਾਂਗੂ ਭੁੱਲ ਗਏ। ਮੈਂ ਕੀ ਮਤਲਬ? ਕਹਿੰਦਾ ਪਹਿਲਾਂ ਨੋਕੀਆ ਜਿਹਦੇ ਹੁੰਦੇ ਸੀ, ਕਹਿੰਦਾ ਹਰੇਕ ਕੋਲੇ ਹੁੰਦਾ ਸੀ, ਹੁਣ ਕਹਿੰਦਾ ਕਿਸੇ ਕੋਲੇ ਨਹੀਂ ਹੈਗਾ ਉਹ। ਆਹ ਹਾਲਤ ਹੋ ਗਈ ਇਹਨਾਂ ਦੀ ਹੁਣ। ਇਹ ਮੈਂ ਕੀਤੀ ਹੈ ਜੀ, ਆਪਦੀਆਂ ਕਰਤੂਤਾਂ ਨਾਲ ਕੀਤੀ ਹੈ ਜੀ।
ਫਿਰ ਦੂਜੇ ਪਾਸੇ ਜੇ ਵੀ ਗੱਲ ਕਰਾਂਗੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ, ਫਿਰ ਉੱਥੇ ਵੀ ਕਿਤੇ ਨਾ ਕਿਤੇ ਆਸ ਸੀਗੀ ਮਾਨ ਸਾਹਿਬ ਨੂੰ ਵੀ ਹੁੰਜਾ ਫਿਰ ਕੰਮ ਹੋ ਗਿਆ ਜੀ।
ਜੀ ਬਿਲਕੁਲ। ਹੂੰ ਦੇਖੋ, ਜਿਹੜੀ ਸੱਤਾ ਧਿਰ ਪਾਰਟੀ ਹੁੰਦੀ ਹੈ ਨਾ ਬੇਟੋ, ਹਮੇਸ਼ਾ ਹੀ ਉਹਨਾਂ ਨੂੰ ਇਹ ਹੁੰਦਾ ਹੈ ਕਿ ਵੀ ਪੰਜਾਬ ਦੇ ਵਿੱਚ ਸਾਡਾ ਦਬਦਬਾ ਜਾਂ ਕਿਸੇ ਵੀ ਸਟੇਟ ਦੇ ਵਿੱਚ ਹੋਵੇ, ਜਿਹੜੀ ਸੱਤਾ ਧਿਰ ਪਾਰਟੀ ਹੁੰਦੀ ਆ ਨਾ, ਉਹਨੂੰ ਲੱਗਦਾ ਕਿ ਦਬਦਬਾ ਬਣਿਆ ਰਹਿਣਾ ਚਾਹੀਦਾ ਤਾਂ ਕਿ ਵਿਰੋਧੀ ਪਾਰਟੀਆਂ ਨੂੰ ਡਰ ਰਹੇ।
ਪਰ ਹੂੰ ਜੀ
ਪਰ ਕਿਤੇ ਨਾ ਕਿਤੇ ਜਿਹੜੀ ਬਲਾਕ ਸੰਮਤੀ ਤੇ ਇਹ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਵਿੱਚ ਰਿਜ਼ਲਟ ਦੇਖਣ ਨੂੰ ਮਿਲਿਆ ਬਿੱਟੂ, ਇਹ ਇਹ ਦਰਸਾਉਂਦੇ ਆ ਕਿ ਲੋਕਾਂ ਦਾ ਕਿਤੇ ਨਾ ਕਿਤੇ ਮੋਹ ਤਾਂ ਭੰਗ ਹੋਇਆ, ਚਾਹੇ ਸਰਕਾਰ ਮੰਨੇ ਚਾਹੇ ਨਾ ਮੰਨੇ, ਤੇ ਦੂਜੀਆਂ ਪਾਰਟੀਆਂ ਨੂੰ ਇਸ ਦਾ ਫਾਇਦਾ ਮਿਲ ਰਿਹਾ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਨੂੰ।
ਜੀ
ਨਾਲ ਨਾਲ ਆਪਾਂ ਬੀਜੇਪੀ ਨੂੰ ਵੀ ਪਿੱਛੇ ਨਹੀਂ ਛੱਡ ਸਕਦੇ ਬਿੱਟੂ। ਬੀਜੇਪੀ ਨੂੰ ਵੀ ਇਸ ਦੇ ਵਿੱਚ ਦੇਖੋ, ਪੇਂਡੂ ਖੇਤਰਾਂ ਦੇ ਵਿੱਚੋਂ, ਸ਼ਹਿਰੀ ਖੇਤਰਾਂ ਦੇ ਵਿੱਚੋਂ ਤਾਂ ਉਹਨਾਂ ਨੂੰ ਮਿਲਣੀਆਂ ਮਿਲਣੀਆਂ ਸੀਗੀਆਂ ਸੀਟਾਂ, ਤਾਂ ਪੰਜਾਬ ਦੇ ਪੇਂਡੂ ਖੇਤਰਾਂ ਦੇ ਵਿੱਚੋਂ ਵੀ ਉਹਨਾਂ ਨੂੰ ਵੋਟਾਂ ਪਈਆਂ ਨੇ। ਇਹ ਸਭ ਤੋਂ ਵੱਡਾ ਸਵਾਲ ਹੈ ਕਿ ਆਖਰ ਕਿਵੇਂ ਬੀਜੇਪੀ ਜਦੋਂ ਵਿਰੋਧ ਸੀਗਾ, ਹਾਲਾਂਕਿ ਬੀਜੇਪੀ ਨੂੰ ਜਦੋਂ ਇਹ ਸਵਾਲ ਕੀਤਾ ਗਿਆ ਕਿ ਕਿਵੇਂ ਭਾਈ ਤੁਹਾਨੂੰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਸੀਟਾਂ ਕਿਵੇਂ ਮਿਲ ਗਈਆਂ, ਲੋਕਾਂ ਨੇ ਵੋਟਾਂ ਕਿਵੇਂ ਪਾ ਦਿੱਤੀਆਂ, ਤਾਂ ਉਹਨਾਂ ਨੇ ਇੱਕ ਜਵਾਬ ਦਿੱਤਾ। ਉਹ ਕਹਿੰਦੇ ਵੀ ਇਹਨਾਂ ਵਿਰੋਧੀ ਪਾਰਟੀਆਂ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਤੇ ਉਹ ਬਿੱਲ ਜਿਹੜੇ ਲਿਆਂਦੇ ਗਏ ਸੀ ਉਹਨਾਂ ਨੂੰ ਲੈ ਕੇ ਸਾਡੀ ਛਵੀ ਨੂੰ ਖਰਾਬ ਕਰ ਦਿੱਤਾ ਸੀ ਪੰਜਾਬ ਦੇ ਵਿੱਚ, ਪਰ ਮੋਦੀ ਸਾਹਿਬ ਨੇ ਉਸ ਨੂੰ ਰੱਦ ਕਰਕੇ ਹੋਰ ਬਹੁਤ ਸਾਰੇ ਫੈਸਲੇ ਲੈ ਕੇ, ਜਿਵੇਂ ਪੰਜਾਬ ਯੂਨੀਵਰਸਿਟੀ ਦਾ ਫੈਸਲਾ ਲਿਆ ਸੀ, ਫਿਰ ਰੱਦ ਕਰ ਦਿੱਤਾ ਸੀਗਾ।
ਜੀ
ਕਹਿੰਦੇ ਨੇ ਕਿ ਚੂੰਡੀ ਵੱਢ ਕੇ ਦੇਖਦੇ ਆ ਮੋਦੀ ਸਾਹਿਬ, ਚੂੰਡੀ ਵੱਢ ਕੇ ਦੇਖਦੇ ਆ ਵੀ ਪੰਜਾਬ ਨੂੰ ਦਰਦ ਕਿੰਨਾ ਕੁ ਹੁੰਦਾ ਤੇ ਉਸ ਤੇ ਹੰਗਾਮਾ ਕਿੰਨਾ ਕੁ ਹੁੰਦਾ।
ਜੀ
ਫਿਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਪੰਜਾਬੀ ਪਿੱਛੇ ਹਟਣ ਵਾਲੇ ਹੈ ਨਹੀਂ, ਤਾਂ ਫਿਰ ਉਹ ਜਿਹੜੇ ਪਿੱਛੇ ਮੁੜ ਜਾਂਦੇ ਆ, ਫੈਸਲੇ ਵਾਪਸ ਲੈ ਲੈਂਦੇ ਆ।
ਜੀ। ਸੋ ਕੱਲ੍ਹ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿੱਥੇ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ, ਦੂਜੇ ਤੇ ਕਾਂਗਰਸ ਤੇ ਤੀਜੇ ਤੇ ਸ਼੍ਰੋਮਣੀ ਅਕਾਲੀ ਦਲ ਸੀ। ਤਾਂ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ੍ਹ ਵੀ ਨਹੀਂ ਟਲੇ, ਡਾਇਨਾਸੌਰ ਨੂੰ ਲੈ ਕੇ ਕੱਲ੍ਹ ਵੀ ਤੰਜ ਕੱਸਦੇ ਹੋਏ ਨਜ਼ਰ ਆਏ ਨੇ, ਉਹ ਵੀ ਆਪਾਂ ਦਰਸ਼ਕਾਂ ਨੂੰ ਸੁਣਾਵਾਂਗੇ।
ਹੂੰ ਜੀ।
ਮੇਰੇ ਕੋਲ ਇੱਕ ਪੂਰੀ ਲਿਸਟ ਪਈ ਹੈ, ਨੌ ਨੌ ਵੋਟਾਂ ਵਾਲੇ ਮਲੌਦ, ਉਹਦੇ ਚ ਮਲੌਦ ਸੈਕਸ਼ਨ ਚ ਦੁਹਾਈ ਹੈ, ਧੂਰਾ, ਸਾਡੇ ਧੂਰੀ ਮੇਰਾ ਹਲਕਾ ਹੈ, ਨੌ ਵੋਟਾਂ ਤੇ ਕਾਂਗਰਸ ਜਿੱਤੀ ਹੈ ਜੀ ਧੂਰੀ ਤੋਂ। ਧੂਰੀ ਜ਼ੋਨ ਹੈ, ਉਹਦਾ ਧੂਰਾ ਇੱਕ ਬਲਾਕ ਸੰਮਤੀ ਹੈ। ਨੌ ਤੇ ਦਸ ਦਸ ਤੇ ਤੇਰਾਂ ਤੇਰਾਂ ਤੇ ਚੌਵੀ ਤੇ ਉਨੱਤੀ ਤੇ ਵੀਹ ਤੇ ਬਾਨਵੇਂ ਤੇ, ਇਸ ਤਰ੍ਹਾਂ ਮੇਰੇ ਕੋਲ ਆ ਸਾਰੀ ਲਿਸਟ ਪਈ ਹੈ ਜੀ, ਜਿੱਥੇ ਮੈਂ ਦੱਸਦਾ ਝੁਨੀਰ ਤੀਹ ਵੋਟਾਂ ਤੇ ਇੰਡੀਅਨ ਨੈਸ਼ਨਲ ਕਾਂਗਰਸ ਜਿੱਤੀ ਹੈ ਜੀ ਝੁਨੀਰ ਤੋਂ। ਬਾਜੇਵਾਲਾ ਬਲਾਕ ਸੰਮਤੀ ਹੈ। ਭਰਤਗੜ੍ਹ ਚਾਲੀ ਵੋਟਾਂ ਤੇ, ਭਰਤਗੜ੍ਹ ਰੋਪੜ ਦੇ ਵਿੱਚ ਪੈਂਦਾ ਜੀ, ਅਨੰਦਪੁਰ ਸਾਹਿਬ। ਸੋ ਇਹ ਸਾਡੇ ਕੋਲੇ ਲਿਸਟ ਹੈ। ਸੋ ਇਹ ਕਾਂਗਰਸ ਵੱਲੋਂ ਇਹ ਕਹਿਣਾ ਕੋ ਜੀ ਇਹ ਤਾਂ ਜੀ ਉਹ ਛਪਾ ਲਏ, ਬੈਲਟ ਪੇਪਰ ਵੱਧ ਛਪਾ ਲਏ, ਇਹ ਪਹਿਲਾਂ ਹੀ ਪਾ ਦੇਣਗੇ, ਅਗਲੇ ਦਿਨ ਕਹਿੰਦੇ ਇਹ ਹੁਣ ਉਹਦੇ ਉੱਤੇ ਸਿਆਹੀ ਡੋਲ ਦੇਣਗੇ, ਇਹ ਹੁਣ ਸਾਡੇ ਏਜੰਟਾਂ ਨੂੰ ਬਾਹਰ ਕੱਢ ਦੇਣਗੇ। ਇਹ ਮਤਲਬ ਚਰਨਜੀਤ ਸਿੰਘ ਚੰਨੀ ਨੇ ਸਭ ਤੋਂ ਵੱਧ ਇਲਜ਼ਾਮ ਲਾਏ। ਚਰਨਜੀਤ ਸਿੰਘ ਚੰਨੀ ਦੇ ਹਲਕੇ ਦੇ ਵਿੱਚ ਉਹਨੂੰ ਪੁੱਛ ਲਓ ਕਿੰਨੀਆਂ ਜਿੱਤੇ ਨੇ ਉਹ। ਜੇ ਜੇ ਆਹ ਗੱਲ ਹੁੰਦੀ ਉਹਨਾਂ ਦੀ ਵੀ ਸਿਆਹੀ, ਅਸਲ 'ਚ ਨਾ ਸਾਉਣ ਦੇ ਅੰਨੇ ਨੂੰ ਸਾਰਾ ਕੁਝ ਹਰਾ ਹਰਾ ਹੀ ਨਜ਼ਰ ਆਉਂਦਾ। ਇਹ ਇਹ ਕਰਦੇ ਰਹੇ ਆ ਸਾਰਾ ਕੁਝ ਇਦਾਂ ਇਹ ਤੋਂ ਪਹਿਲਾਂ ਵਾਲੀਆਂ ਇਲੈਕਸ਼ਨਾਂ 'ਚ, ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਬਸ ਅਨਾਉਂਸ ਹੀ ਕਰ ਦਿੰਦੇ ਸੀ ਬਾਹਰੋਂ ਵੀ ਵੀਹ ਦੀਆਂ ਵੀਹ ਜਿੱਤ ਗਏ ਜੀ, ਚਲੋ ਘਰੇ ਜਾਓ ਸਾਰੇ ਜਾਣੇ। ਇਸ ਵਾਰ ਪਹਿਲੀ ਵਾਰ ਵੀਡੀਓਗ੍ਰਾਫੀ ਹੋਈ ਹੈ, ਸਾਰੇ ਚੈਨਲਾਂ ਤੇ ਲਾਈਵ ਚੱਲਿਆ, ਹਜੇ ਵੀ ਦੱਸ ਰਿਹਾ। ਸੋ ਅਠਾਰਾਂ ਸੌ ਤੋਂ ਵੱਧ ਬਲਾਕ ਸੰਮਤੀ ਦੀਆਂ ਜਿੱਤੀਆਂ ਨੇ, ਢਾਈ ਸੌ ਤੋਂ ਵੱਧ ਸਾਡੀਆਂ ਲਗਭਗ ਜ਼ਿਲ੍ਹਾ ਪ੍ਰੀਸ਼ਦ ਨੇ। ਜਿਸ ਤਰ੍ਹਾਂ ਕਿਹਾ ਕਿ ਤਿੰਨ ਸੌ ਉੱਨੀ ਇਹੋ ਜਿਹੀਆਂ ਸੀਟਾਂ ਨੇ ਮਿਲਾ ਕੇ ਜਿਹੜੀਆਂ ਸੌ ਤੋਂ ਘੱਟ ਆਮ ਆਦਮੀ ਪਾਰਟੀ ਹਾਰੀ ਹੈ। ਕੋਈ ਗੱਲ ਨਹੀਂ, ਹਰੇਕ ਨੂੰ ਹੱਕ ਹੈ, ਜੇ ਪੰਜ ਵੋਟਾਂ ਜਿੱਤਿਆ, ਚਾਰ ਤੇ ਜਿੱਤਿਆ, ਦਸ ਤੇ ਜਿੱਤਿਆ, ਕੋਈ ਗੱਲ ਨਹੀਂ, ਉਹਨਾਂ ਨੂੰ ਵਧਾਈਆਂ ਸਾਰਿਆਂ ਨੂੰ, ਬਹੁਤ ਬਹੁਤ ਸਾਰੀਆਂ ਵਧਾਈਆਂ, ਜਿਹੜੇ ਜਿਹੜੇ ਵੀ ਜਿੱਤੇ ਨੇ ਸਾਰਿਆਂ ਨੂੰ ਬਹੁਤ ਵਧਾਈਆਂ। ਉਹ ਕੋਈ ਆਪਣੀ ਪਾਰਟੀ ਲਈ ਨਹੀਂ, ਉਹ ਲੋਕਾਂ ਨੇ ਜਿਤਾਏ ਨੇ, ਤਾਂ ਲੋਕਾਂ ਲਈ ਕੰਮ ਕਰਨਾ ਉਹਨਾਂ ਦਾ ਫਰਜ਼ ਬਣਦਾ। ਮੈਨੂੰ ਉਮੀਦ ਹੈ ਕਿ ਸਾਰੇ ਨੁਮਾਇੰਦੇ ਜਿਹੜੇ ਨੇ ਲੋਕਾਂ ਨੇ ਚੰਗੇ ਚੁਣੇ ਹੋਣਗੇ, ਲੋਕਾਂ ਦਾ ਫਤਵਾ ਸਿਰ ਮੱਥੇ ਪੰਜਾਬ ਦੇ ਲੋਕਾਂ ਦਾ। ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਠਾਹਠ ਪਰਸੈਂਟ ਬਲਾਕ ਸੰਮਤੀ ਤੇ ਬਹੱਤਰ ਪਰਸੈਂਟ ਜ਼ਿਲ੍ਹਾ ਪ੍ਰੀਸ਼ਦ ਮਿਲਾ ਕੇ ਟੋਟਲ ਸੱਤਰ ਪਰਸੈਂਟ ਸਾਡੀਆਂ ਜਿਹੜੀਆਂ ਪੇਂਡੂ ਏਰੀਏ ਦੇ ਵਿੱਚੋਂ ਸੀਟਾਂ ਬਣਦੀਆਂ ਨੇ। ਤੇ ਇਹਦੇ ਵਿੱਚ ਅਕਾਲੀ ਦਲ ਤੀਜੇ ਨੰਬਰ ਤੇ ਹੈ। ਜੇ ਤੁਸੀਂ ਹੁਣ ਇਹ ਸੋਚੋਗੇ ਕਿ ਪਿੰਡਾਂ ਦੇ ਵਿੱਚ ਵੀ ਜੋ ਤੀਜੇ ਨੰਬਰ ਤੇ ਰਹਿਣਗੇ, ਕਿਤੋਂ ਪੰਦਰਾਂ ਜਿੱਤ ਗਏ, ਕਿਤੋਂ ਦਸ ਜਿੱਤ ਗਏ, ਕਿਤੋਂ ਗਿਆਰਾਂ ਜਿੱਤ ਗਏ, ਇੱਕ ਹਲਕਾ ਤਾਂ ਪੂਰਾ ਕਿਤੋਂ ਵੀ ਨਹੀਂ ਜਿੱਤੇ, ਠੀਕ ਹੈ ਨਾ? ਤੇ ਜੇ ਉਹ ਪੰਦਰਾਂ ਪੰਦਰਾਂ ਗਿਆਰਾਂ ਗਿਆਰਾਂ ਦੇ ਪੈਚਸ ਦੇ ਵਿੱਚ ਜਿੱਤ ਕੇ ਇਹ ਕਹਿੰਦੇ ਨੇ ਕਿ ਡਾਇਨਾਸੌਰ ਆ ਗਏ, ਤਾਂ ਫਿਰ ਇਹ ਉਹਨਾਂ ਦੀ ਗਲਤਫਹਿਮੀ ਹੈ। ਮੈਂ ਕਹਿੰਦਾ ਡਾਇਨਾਸੌਰਾਂ ਦੇ ਨਾਲ ਹੀ ਰਹਿਣ ਉਹ, ਠੀਕ ਹੈ ਨਾ? ਸੋ ਇਹ ਉਹਨਾਂ ਦੀ ਗਲਤਫਹਿਮੀ ਹੈ। ਪੰਜਾਬ ਦੇ ਲੋਕਾਂ ਦਾ ਫਤਵਾ ਬਿਲਕੁਲ ਕਲੀਅਰ ਹੈ।
ਸੋ ਸਿਮੀ, ਜਿੱਦਾਂ ਕਿ ਬੰਟੀ ਰੋਮਾਣਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਨੇ ਤੇ ਉਹ ਲਗਾਤਾਰ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਵੀ ਆਉਂਦੇ ਨੇ, ਤਾਂ ਉਹਨਾਂ ਵੱਲੋਂ ਵੀ ਡਾਇਨਾਸੌਰ ਨੂੰ ਲੈ ਕੇ ਮਾਨ ਸਰਕਾਰ ਦੇ ਉੱਤੇ ਤੰਜ ਕੱਸਿਆ ਗਿਆ। ਉਹਨਾਂ ਕਿਹਾ ਕਿ ਡਾਇਨਾਸੌਰ ਕਿਤੇ ਨਾ ਕਿਤੇ ਤੰਗ ਕਰਨ ਲੱਗੇ ਨੇ ਜੀ।
ਬਿਲਕੁਲ, ਉਹ ਕਹਿੰਦੇ ਵੀ ਦੇਖੋ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਡਾਇਨਾਸੌਰ ਪਰੇਸ਼ਾਨ ਕਰਨ ਦੇ ਲਈ ਜੀਵਨ ਦੇ ਵਿੱਚ ਆ ਗਏ ਨੇ।
ਹੂੰ
ਜੇ ਉਹ ਗੱਲ ਕਰਨ ਤੇ ਡਾਇਨਾਸੌਰ ਤਾਂ ਸ਼ਾਇਦ ਸਾਨੂੰ ਹੀ ਕਿਹਾ ਗਿਆ ਸੀ ਤੇ ਫਿਰ ਅਸੀਂ ਵਾਪਸ ਆ ਰਹੇ ਹਾਂ, ਚਾਹੇ ਟੈਨਸ਼ਨ ਨਾ ਲੈਣ, ਪਰਵਾਹ ਨਾ ਕਰੋ, ਤੁਸੀਂ ਆ ਰਹੇ ਆ।
ਹੂੰ
ਤੇ ਉਹਨਾਂ ਨੇ ਇੱਕ ਗੀਤ ਦੇ ਨਾਲ ਇੱਕ ਵੀਡੀਓ ਦਾ ਹਵਾਲਾ ਵੀ ਦਿੱਤਾ ਰੋਮਾਣਾ ਸਾਹਿਬ ਨੇ ਦਿੰਦੇ ਹੋਏ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੇਂਡੂ ਸੰਸਥਾਵਾਂ ਤੇ ਚੋਣ ਨਤੀਜੇ ਅਕਾਲੀਆਂ ਦੇ ਲਈ ਜਿਹੜੇ ਆ ਡਾਇਨਾਸੌਰ ਦੇ ਆਂਡਿਆਂ ਵਾਂਗ ਸਨ।
ਹੂੰ ਹੂੰ
ਦੇਖੋ ਗੱਲ ਦੇਖੋ ਉਹਨਾਂ ਨੇ ਬੜੀ ਤਿੱਖੀ ਕਹੀ ਆ ਕਿ ਜਿਹੜੇ ਇਹ ਚੋਣਾਂ ਸੀਗੀਆਂ ਨਾ, ਇਹ ਆਂਡਿਆਂ ਵਾਂਗ ਨੇ, ਵੀ ਮਤਲਬ ਪਨਪ ਗਏ ਆ ਆਂਡਿਆਂ ਦੇ ਜਦੋਂ ਬੱਚੇ ਨਿਕਲਣਗੇ ਮਤਲਬ ਕਿ ਅਸੀਂ ਆ ਗਏ, ਪਰੇਸ਼ਾਨ ਤੁਹਾਨੂੰ ਜ਼ਰੂਰ ਕਰਾਂਗੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ।
ਜੀ ਆ ਗਏ।
ਉਹਨਾਂ ਦੇ ਕਹਿਣ ਦਾ ਭਾਵ ਇਹ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਅਕਾਲੀ ਆਣਗੇ, ਤੁਸੀਂ ਚਿੰਤਾ ਨਾ ਕਰੋ। ਕਹਿੰਦੇ ਵੀ ਵਿਧਾਨ ਸਭਾ ਦੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਇਹਨਾਂ ਆਂਡਿਆਂ ਵਿੱਚੋਂ ਮੈਂ ਕਿਹਾ ਨਾ, ਦੇਖੋ ਅਨੇਕ ਬੱਚੇ ਕਹਿੰਦੇ ਨਿਕਲ ਜਾਣਗੇ, ਨਿਕਲਣਗੇ ਅਤੇ ਡਾਇਨਾਸੌਰ ਬਣਨਗੇ ਤੇ ਵਧਣਗੇ ਹੋਰ ਤੇ ਇਹ ਤੰਜ ਜਿਹੜਾ ਮੈਨੂੰ ਲੱਗਦਾ ਕਿ ਸੀਰੀਅਸਲੀ ਲੈ ਲੈਣਾ ਚਾਹੀਦਾ ਆਮ ਆਦਮੀ ਪਾਰਟੀ ਨੂੰ, ਮੈਨੂੰ ਲੱਗਦਾ।
ਜੀ। ਸੋ ਜਿੱਦਾਂ ਕਿ ਮਾਨ ਸਾਹਿਬ ਅਕਸਰ ਕਹਿੰਦੇ ਹੋਏ ਗੱਲ ਕਰਦੇ ਨੇ ਵੀ ਕੰਮਾਂ ਨੂੰ ਵੋਟ ਪੈਂਦੀ ਹੈ, ਤੇ ਮਾਨ ਸਾਹਿਬ ਜੇ ਵਧੀਆ ਕੰਮ ਹੋਰ ਕਰਨਗੇ, ਸਾਲ ਦਾ ਸਮਾਂ ਰਹਿ ਗਿਆ, ਤਾਂ ਆਮ ਆਦਮੀ ਪਾਰਟੀ ਰਿਪੀਟ ਕਰ ਸਕਦੀ ਹੈ। ਪਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਪੂਰਾ ਜ਼ੋਰ ਲੱਗਿਆ ਹੈ, ਜਿੱਦਾਂ ਕਿ ਪਿੰਡਾਂ ਦੇ ਵਿੱਚ ਮੁੜ ਖੜਾ ਹੋਇਆ ਅਕਾਲੀ ਦਲ ਤੇ ਇੱਕ ਜਾਨ ਪਈ ਅਕਾਲੀ ਦਲ ਦੇ ਵਿੱਚ। ਹੁਣ ਵੇਖਣਾ ਹੋਵੇਗਾ ਡਾਇਨਾਸੌਰ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਸੁਖਬੀਰ ਬਾਦਲ ਮੁੜ ਆਉਣਗੇ, ਇਹ ਤਾਂ ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੀ ਦੱਸਣਗੀਆਂ।
ਬਿਲਕੁਲ, ਦੋ ਹਜ਼ਾਰ ਸਤਾਈ ਦੀਆਂ ਚੋਣਾਂ, ਪਰ ਤਸਵੀਰ ਜਿਹੜੀ ਆ ਹੁਣ ਕਿਤੇ ਨਾ ਕਿਤੇ ਬਿੱਟੂ ਸਾਫ਼ ਹੁੰਦੀ ਨਜ਼ਰ ਆ ਰਹੀ ਆ। ਜਦੋਂ ਵੀ ਅਸੀਂ ਸਵਾਲ ਕਰਦੇ ਆ ਨਾ ਕਿਸੇ ਸਿਆਸੀ ਮਾਹਰ ਨੂੰ, ਉਹ ਕਹਿੰਦਾ ਹੈ ਕਿ ਵੀ ਜਿਹੜੀਆਂ ਇਹ ਲਾਸਟ ਦੀਆਂ ਚੋਣਾਂ ਨੇ, ਕਿਉਂਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਜਿਹੜੀਆਂ ਸ਼ੁਰੂਆਤ ਦੇ ਵਿੱਚ ਹੁੰਦੀਆਂ ਨੇ, ਪਰ ਸਰਕਾਰ ਦੇ ਚਾਰ ਸਾਲ ਸਾਢੇ ਚਾਰ ਸਾਲ ਹੋ ਗਏ ਸੀਗੇ, ਹੁਣ ਚੋਣਾਂ ਕਰਵਾਈਆਂ ਗਈਆਂ, ਕਿਤੇ ਨਾ ਕਿਤੇ ਇਹ ਦੇਖਣ ਵਾਸਤੇ ਹੀ ਕਰਵਾਈਆਂ ਗਈਆਂ ਕਿ ਲੋਕ ਕਿੰਨਾ ਕੁ ਪਸੰਦ ਕਰ ਰਹੇ ਆ ਜਾਂ ਫਿਰ ਕਿੰਨਾ ਕੁ ਉਹਨਾਂ ਦਾ ਮੋਹ ਭੰਗ ਹੋ ਗਿਆ। ਤਾਂ ਹੁਣ ਮੈਨੂੰ ਲੱਗਦਾ ਕਿ ਕੋਈ ਨਾ ਕੋਈ ਸਰਕਾਰ ਅਜਿਹਾ ਕਦਮ ਜ਼ਰੂਰ ਚੁੱਕੇਗੀ ਬੇਟੋ ਜਿਸ ਦੇ ਨਾਲ ਦੂਜੀਆਂ ਪਾਰਟੀਆਂ ਨੂੰ ਨੁਕਸਾਨ ਹੋ ਸਕਦਾ। ਐਂਡ ਦੇ ਵਿੱਚ ਦੇਖਣਾ ਹੋਵੇਗਾ ਕਿ ਆਖਰ ਕਿਹੜਾ ਪੱਤਾ ਖੇਡਦੀ ਹੈ ਸਰਕਾਰ, ਪਰ ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਪਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਕਾਫੀ ਜਿਹੜੀ ਪਹਿਲਾਂ ਉਹਨਾਂ ਨੂੰ ਪਹਿਲਾਂ ਸੀਟਾਂ ਮਿਲ ਗਈਆਂ ਆਮ ਆਦਮੀ ਪਾਰਟੀ ਨੂੰ, ਮੈਨੂੰ ਲੱਗਦਾ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ ਡਾਇਨਾਸੌਰ ਦੇ ਬੱਚਿਆਂ ਦਾ।
ਸ਼ੁਕਰੀਆ ਸਿਮੀ।
Thank you.
ਸੋ ਅਸੀਂ ਆਪਣੇ ਦਰਸ਼ਕਾਂ ਦੇ ਵੀ ਧੰਨਵਾਦ ਕਰਦੇ ਜੋ ਅਖੀਰ ਤੱਕ ਸਾਡੇ ਨਾਲ ਜੁੜੇ ਰਹੇ, ਤੇ ਕਮੈਂਟ ਦੇ ਵਿੱਚ ਜਰੂਰ ਦੱਸਿਓ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਵਾਪਸੀ ਨੂੰ ਲੈ ਕੇ, ਸਰਦਾਰ ਸੁਖਬੀਰ ਸਿੰਘ ਦੀ ਵਾਪਸੀ ਨੂੰ ਲੈ ਕੇ ਜਾਂ ਡਾਇਨਾਸੌਰ ਦੀ ਵਾਪਸੀ ਨੂੰ ਲੈ ਕੇ ਕਿੱਦਾਂ ਦੇਖਦੇ ਹੋ, ਕਮੈਂਟ ਜਰੂਰ ਕਰਿਓ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।